ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਜੀ ਗਰੂਮਿੰਗ ਦੇ ਉੱਤੇ, ਕਿਉਂਕਿ ਕਾਫੀ ਦਿਨਾਂ ਤੋਂ ਕਾਫੀ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਨੇ ਕਿ ਤੁਸੀਂ ਬੇਸ਼ੱਕ ਹੋਰ ਮਸਲਿਆਂ ਤੇ ਗੱਲ ਕਰਦੇ ਹੋ ਤੇ ਕਰ ਰਹੇ ਹੋ, ਵਧੀਆ ਗੱਲ ਆ, ਪਰ ਜਿਹੜਾ ਸਾਨੂੰ ਇਸ ਵੇਲੇ ਜ਼ਰੂਰੀ ਲੱਗਦਾ, ਸਭ ਤੋਂ ਵੱਡਾ ਮਸਲਾ ਜਿਹੜਾ ਕਿ ਸਾਨੂੰ ਵਿਚਾਰਨਾ ਚਾਹੀਦਾ ਤੇ ਬਹੁਤ ਘੱਟ ਵਿਚਾਰਿਆ ਜਾ ਰਿਹਾ, ਖਾਸ ਕਰਕੇ ਪੰਜਾਬ ਦੇ ਵਿੱਚ, ਪੰਜਾਬ ਦੇ ਜਿਹੜੇ ਆਗੂ ਨੇ, ਭਾਵੇਂ ਉਹ ਪੰਥਕ ਨੇ ਜਾਂ ਜਿਸ ਲੈਵਲ ਦੇ ਉੱਤੇ ਵੀ ਸੇਵਾਵਾਂ ਕਰਦੇ ਨੇ, ਉਹ ਬਹੁਤ ਘੱਟ ਰੇਅਰ ਨੇ ਜਿਹੜੇ ਬੋਲ ਰਹੇ ਨੇ। ਸੋ ਇਹਦੇ ਤੇ ਬੋਲਣਾ ਬਹੁਤ ਜ਼ਰੂਰੀ ਆ। ਇੱਕ ਤਾਂ ਜਿਹੜਾ ਸਾਡੇ ਅੰਦਰ ਉਹ ਭਾਈਚਾਰੇ ਵਾਲਾ ਕੀੜਾ, ਉਸ ਕੀੜੇ ਨੂੰ ਮਾਰਨਾ ਬਹੁਤ ਜ਼ਰੂਰੀ ਆ। ਧਰਮ ਕੋਈ ਨਹੀਂ ਮਾੜਾ ਹੁੰਦਾ, ਹਰ ਧਰਮ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਨੇ, ਸਿੱਖ ਧਰਮ ਦੇ ਵਿੱਚ ਵੀ ਹੈਗੇ ਨੇ, ਪਰ ਸਿੱਖਾਂ ਨੇ ਕਦੀ ਵੀ ਕੋਈ ਇਸ ਤਰ੍ਹਾਂ ਦਾ ਘਿਨਾਉਣਾ ਕੰਮ ਨਹੀਂ ਕੀਤਾ ਜਿਹਦੇ ਵਿੱਚ ਉਹਨਾਂ ਦੀ ਇੱਜ਼ਤ ਤੇ ਦਾਗ ਲੱਗੇ। ਕਦੀ ਵੀ ਸਾਡੇ ਤੇ ਅਜਿਹੀ ਉਂਗਲ ਨਹੀਂ ਚੁੱਕੀ ਗਈ, ਨਾ ਚੁੱਕੀ ਜਾਊਗੀ, ਸਾਨੂੰ ਇਹ ਭਰੋਸਾ। ਸਿੱਖੀ ਦਾ ਕਿਰਦਾਰ ਬਹੁਤ ਉੱਚਾ ਸੁੱਚਾ। ਪਰ ਇਹ ਗਰੂਮਿੰਗ ਵਾਲੇ ਭਾਈਚਾਰੇ ਵਾਲੇ ਜਿਹੜੇ ਤੁਹਾਡੇ ਨੇ, ਹੁਣ ਇਹਨਾਂ ਨੂੰ ਸਾਡੇ ਵਾਲੇ ਚੱਕ ਕੇ ਸਿਰ ਤੇ ਬਿਠਾਈ ਜਾਂਦੇ ਨੇ, ਗੁਰੂ ਘਰਾਂ 'ਚ ਨਮਾਜ਼ਾਂ ਪੜ੍ਹਾਈ ਜਾਂਦੇ ਨੇ, ਹਨਾ, ਤੇ ਬੜਾ ਆਪਣੇ ਆਪ ਨੂੰ ਐਂ ਪੇਸ਼ ਕਰਦੇ ਨੇ ਵੀ ਜਿਸ ਤਰ੍ਹਾਂ ਮਤਲਬ ਬਸ ਜਿਵੇਂ ਨਹੁੰ ਮਾਸ ਦੇ ਰਿਸ਼ਤੇ ਵਾਲੇ ਨਹੀਂ ਸੀ ਪਹਿਲਾਂ, ਵੀ ਉਹ ਨਹੁੰ ਮਾਸ ਦਾ ਰਿਸ਼ਤਾ ਸਾਡਾ, ਤੇ ਉਹ ਮੁੜ ਕੇ ਨਹੁੰ ਮਾਸ ਦੇ ਰਿਸ਼ਤੇ ਵਾਲਿਆਂ ਨੇ ਦਿੱਲੀ ਵਿਖਾਈ ਤੇ ਤਖਤ ਢਾਏ ਤੇ ਕੀ ਕੁਝ ਕੀਤਾ ਤੇ ਕੀ ਕੁਝ ਕਰ ਰਹੇ ਨੇ, ਉਹ ਤੁਹਾਡੇ ਸਾਹਮਣੇ ਹੀ ਆ। ਰਹੋ ਵਿਚਾਰ। ਹੁਣ ਇਹ ਜਿਹੜੇ ਗਰੂਮਿੰਗ ਵਾਲੇ ਭਾਈਚਾਰੇ ਵਾਲੇ ਨੇ, ਇਹਨਾਂ ਦੇ ਬਾਬਤ ਮੈਂ ਤੁਹਾਨੂੰ ਬੇਨਤੀ ਕਰਾਂ ਵੀ ਕਿੰਨੇ ਘਿਨਾਉਣੇ ਇਹ ਲੋਕ ਨੇ ਵੀ ਸਿੱਖ ਬੱਚੀਆਂ ਜਿਹੜੀਆਂ ਨਾਬਾਲਗ ਵੀ ਨੇ, ਕਿੱਦਾਂ ਉਹਨਾਂ ਦੇ ਨਾਲ ਇਹ ਸਰੀਰਕ ਸ਼ੋਸ਼ਣ ਕਰਦੇ ਨੇ, ਕਿੱਦਾਂ ਉਹਨਾਂ ਦਾ ਧਰਮ ਪਰਿਵਰਤਨ ਕਰਨ ਦੇ ਲਈ, ਕਿਉਂਕਿ ਸੁਭਾਵਿਕ ਆ ਇਹਦੇ ਵਿੱਚ, ਕਿਉਂਕਿ ਬਹੁਤਾਂਤ ਇੱਥੇ ਬਹੁਲੇ ਵਿਦਵਾਨ ਇਹ ਵੀ ਬੋਲਦੇ ਨੇ ਜਾਂ ਬੋਲਣਗੇ ਵੀ ਜਿਨ੍ਹਾਂ ਦੀ ਗਰੂਮਿੰਗ ਹੁੰਦੀ ਆ, ਉਹ ਕਿਉਂ ਜਾਂਦੇ ਨੇ ਉੱਧਰ ਨੂੰ, ਉਹ ਨਾ ਜਾਣ। ਵੇਖੋ, ਕਿਸੇ ਨੂੰ ਮਾਨਸਿਕ ਤੌਰ ਦੇ ਉੱਤੇ ਇਹ ਇਸ ਤਰੀਕੇ ਦੇ ਨਾਲ ਕਰ ਲੈਣਾ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ। ਜਦੋਂ ਤੁਹਾਡੇ ਆਲੇ ਦੁਆਲੇ ਦਾ ਮਾਹੌਲ ਇਹੋ ਜਿਹਾ ਕ੍ਰੀਏਟ ਕਰ ਦਿੱਤਾ ਜਾਵੇ ਤੇ ਸੁਭਾਵਿਕ ਤੁਸੀਂ ਜਿਹੜਾ ਵਾ ਉਹ ਆਪਣਾ ਇਹੋ ਜਿਹਾ ਸਟੈਪ ਲੈ ਲੈਂਦੇ ਹੋ। ਸੋ ਬੱਚੀਆਂ ਜਿਹੜੀਆਂ ਨੇ, ਨਾਬਾਲਗ ਜਾਂ ਬੱਚੀਆਂ ਨਾਸਮਝ ਨੇ, ਉਹ ਇਹਨਾਂ ਦੇ ਉਸ ਜਾਲ ਦੇ ਵਿੱਚ ਫਸ ਜਾਂਦੀਆਂ ਨੇ। ਇਹ ਉਹਨਾਂ ਨੂੰ ਆਪਣੇ ਜਾਲ 'ਚ ਫਸਾ ਕੇ ਤੇ ਕਿਵੇਂ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦੇ ਨੇ, ਮੈਂ ਪੰਜਾਬੀ 'ਚ ਕਹਾਂ ਤੇ ਬਲਾਤਕਾਰ ਕਰਦੇ ਨੇ ਉਹਨਾਂ ਦੇ ਨਾਲ, ਇੱਜ਼ਤਾਂ ਰੋਲਦੇ ਨੇ ਉਹਨਾਂ ਦੀਆਂ, ਤੇ ਫਿਰ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਫਿਰ ਅਗਾਂਹ ਇਹਨਾਂ ਦੀ ਜਿਹੜੀ ਮੰਡੀ ਆ, ਜਿਹੜੀ ਇਹਨਾਂ ਨੇ ਇੱਕ ਮੰਡੀ ਬਣਾਈ ਹੋਈ ਆ ਜਿਸਮਾਂ ਦੀ, ਉੱਥੇ ਉਹਨਾਂ ਨੂੰ ਵੇਚ ਦਿੱਤਾ ਜਾਂਦਾ ਜਾਂ ਸਾਰੀ ਉਮਰ ਗੋਲੇ ਬਣਾ ਕੇ ਰੱਖ ਲਿਆ ਜਾਂਦਾ, ਕਿਉਂਕਿ ਇਹਨਾਂ ਦੇ ਵਿੱਚ ਇੱਕ ਵਿਆਹ ਜਿਹੜਾ ਵਾ ਉਹ ਕਈ ਵਿਆਹ ਜਾਇਜ਼ ਨੇ, ਦੋ, ਤਿੰਨ, ਚਾਰ ਵਿਆਹ ਇਹ ਕਰ ਸਕਦੇ ਨੇ, ਕਬੂਲ ਹੈ, ਕਬੂਲ ਹੀ ਕਰਨਾ ਹੁੰਦਾ ਬਸ, ਤੇ ਕਰਕੇ ਤੇ ਇਹਨਾਂ ਨੇ ਉਹ ਕਰ ਲੈਣਾ ਹੁੰਦਾ। ਹੁਣ ਉਹਦੇ ਵਿੱਚ ਜਿਹੜਾ ਭਾਈਚਾਰੇ ਵਾਲਾ ਕੀੜਾ ਸਾਡੇ ਬੰਦਿਆਂ ਦੇ ਅੰਦਰ, ਉਹ ਮੈਨੂੰ ਲੱਗਦਾ ਵੀ ਜਿਹੜਾ ਕੱਢਣ ਦੀ ਬਹੁਤ ਲੋੜ ਆ, ਤੇ ਉਹ ਇਸੇ ਤਰ੍ਹਾਂ ਨਿਕਲੂਗਾ ਵੀ ਜੇਕਰ ਸਾਡੇ ਬੰਦਿਆਂ ਨੂੰ ਪਤਾ ਲੱਗੂਗਾ ਵੀ ਇਹ ਕਿੰਨੇ ਘਿਨਾਉਣੇ ਲੋਕ ਨੇ, ਕਿੰਨੀਆਂ ਇਹਨਾਂ ਨੇ ਘਿਨਾਉਣੀਆਂ ਹਰਕਤਾਂ, ਇਹ ਪਹਿਲਾਂ ਹੈ ਨਹੀਂ, ਹੁਣ ਨਹੀਂ, ਇਤਿਹਾਸ ਦੇ ਵਿੱਚ ਵੀ ਆ। ਕੱਲਾ ਇਹ ਨਹੀਂ ਹੈ ਵੀ ਦਸਮ ਪਾਤਸ਼ਾਹ ਨਾਲ ਜੇਕਰ ਜੰਗਾਂ ਹੋਈਆਂ ਤੇ ਉਹ ਹਿੰਦੂ ਰਾਜੇ ਹੀ ਇਕੱਲੇ ਲੜਦੇ ਸੀ। ਹਿੰਦੂ ਰਾਜੇ ਤਾਂ ਲੜਦੇ ਹੀ ਸੀ, ਪਰ ਉਸ ਸਮੇਂ ਜਿਹੜਾ ਰਾਜ ਸੀ ਉਹ ਔਰੰਗਜ਼ੇਬ ਦਾ ਸੀ, ਮੁਸਲਮਾਨਾਂ ਦਾ ਰਾਜ ਸੀ, ਤੁਰਕਾਂ ਦਾ ਰਾਜ ਸੀ, ਤੇ ਤੁਰਕਾਂ ਨੇ ਘੱਟ ਨਹੀਂ ਕੀਤੀ ਸਿੱਖਾਂ ਦੇ ਨਾਲ। ਜੇ ਸਾਡੇ ਬੱਚਿਆਂ ਦੇ ਟੋਟੇ ਟੋਟੇ ਗਲਾਂ 'ਚ ਹਾਰ ਪਾਏ ਗਏ ਤੇ ਉਹ ਕਿਹਨਾਂ ਨੇ ਕੀਤੇ? ਤੁਰਕਾਂ ਨੇ ਕੀਤੇ। ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਜਿਹੜੇ ਉਸ ਸਮੇਂ ਦੇ ਹਿੰਦੂ ਰਾਜੇ ਸੀ, ਜਿਹੜੇ ਸਨਾਤਨੀ ਸੀਗੇ, ਤੇ ਅਸੀਂ ਉਹਨਾਂ ਨੂੰ ਜਿਹੜਾ ਕਲੀਨ ਚਿੱਟ ਦੇ ਰਹੇ। ਨਹੀਂ, ਉਹ ਵੀ ਬਰਾਬਰ ਦੇ ਦੋਸ਼ੀ ਨੇ, ਦੋਸ਼ੀ ਉਹ ਵੀ ਬਰਾਬਰ ਦੇ ਨੇ। ਪਰ ਜਿਹੜਾ ਬਰੂਟਲ ਤਰੀਕੇ ਦੇ ਨਾਲ, ਬੜੇ ਗੰਦੇ ਘਿਨਾਉਣੇ ਤਰੀਕੇ ਦੇ ਨਾਲ ਜ਼ੁਲਮ ਕੀਤਾ ਜਾਂਦਾ ਰਿਹਾ, ਉਹ ਜਿਹੜਾ ਵਾ ਇਤਿਹਾਸ ਦੇ ਵਿੱਚ ਵਰਣਨ ਆ। ਤੇ ਉਹੋ ਹੀ ਮਾਨਸਿਕਤਾ, ਉਹੋ ਹੀ ਮੈਂਟੈਲਿਟੀ ਲੈ ਕੇ, ਉਹੀ ਸੋਚ ਲੈ ਕੇ ਅੱਜ ਵੀ ਇਹਨਾਂ ਦੇ ਵਿੱਚ ਕੁਝ ਅਜਿਹੇ ਗੰਦੇ ਲੋਕ ਨੇ ਜਿਹੜੇ ਇਸ ਤਰੀਕੇ ਦੇ ਨਾਲ ਸਿੱਖ ਬੱਚੀਆਂ ਦੀਆਂ ਇੱਜ਼ਤਾਂ ਰੋਲ ਰਹੇ ਨੇ। ਗਰੂਮਿੰਗ ਦਾ ਨਾਂ ਦੇ ਉੱਤੇ ਕਿਵੇਂ ਇਹ ਸਭ ਕੁਝ ਹੋ ਰਿਹਾ, ਖਾਸ ਕਰਕੇ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਰਿਹਾ। ਤੁਸੀਂ ਇੰਟਰਨੈਟ ਤੇ ਅੱਜ ਕੱਲ੍ਹ ਸਭ ਕੁਝ ਦੇਖਦੇ ਹੋ, ਕਿੱਦਾਂ ਬਹੁਤ ਸੁਹਿਰਦ ਸਾਡੇ ਸੱਜਣ ਨੇ, ਭੈਣ ਭਰਾ ਜਿਹੜੇ ਦਿਨ ਰਾਤ ਲੱਗੇ ਹੋਏ ਨੇ ਇਹਦੇ ਉੱਤੇ, ਕਿਉਂਕਿ ਹਜੇ ਬਾਹਰ ਕਾਨੂੰਨ ਕੁਛ ਇੱਦਾਂ ਦੇ ਨੇ। ਇੱਥੇ ਤੇ ਆਪਾਂ ਜਿਹੜਾ ਵਾ ਕਿਤੇ ਨਾ ਕਿਤੇ ਫਿਰ ਵੀ ਪਹਿਰਾ ਖਾਲਸਾਈ ਵਰਤਾ ਲੈਂਦੇ ਆ, ਪਰ ਉੱਥੇ ਕਿਤੇ ਨਾ ਕਿਤੇ ਬਹੁਤ ਤਰੀਕੇ ਨਾਲ, ਢੰਗ ਨਾਲ ਚੱਲਣਾ ਪੈਂਦਾ, ਬੜਾ ਕੁਝ ਵੇਖਣਾ ਪੈਂਦਾ। ਕਿਸੇ ਹੁਣ ਪਿੱਛੇ ਜਿਹੇ ਇੱਕ ਬੱਚੀ ਨੂੰ ਉੱਥੋਂ ਛੁਡਵਾ ਕੇ ਲਿਆਂਦਾ ਗਿਆ, ਉਹ ਵੀ ਕੋਈ ਨਿੱਕੀ ਮੋਟੀ ਗੱਲ ਨਹੀਂ ਸੀ। ਮੈਨੂੰ ਲੱਗਦਾ ਸ਼ਾਇਦ ਸਿੱਖਾਂ ਨੇ ਉਹ ਵੀ ਸਿੰਘਾਂ ਨੇ ਕਾਨੂੰਨ ਤੋਂ ਬਾਹਰ ਜਾ ਕੇ ਕੀਤਾ ਹੋਊਗਾ, ਕਿਉਂਕਿ ਜੇਕਰ ਕਾਨੂੰਨੀ ਹਿਸਾਬ ਨਾਲ ਕਰਦੇ ਤਾਂ ਸ਼ਾਇਦ ਉਹ ਬੱਚੀ ਨਾ ਛੁੱਟਦੀ। ਸੋ ਇਸ ਕਰਕੇ ਜਿਹੜੇ ਆ ਸਾਡੇ ਭਾਈਚਾਰੇ ਵਾਲੇ ਨੇ, ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਥੋੜ੍ਹਾ ਜਿਹਾ ਸੁਹਿਰਦ ਹੋਵੋ, ਅਕਲ ਨੂੰ ਹੱਥ ਮਾਰੋ। ਇਹ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਤੇ ਇਹਦਾ ਜਵਾਬ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ। ਇਸ ਕਰਕੇ ਰਲ ਮਿਲ ਕਰਕੇ ਸਾਰੇ ਇਹਦਾ ਜਵਾਬ ਦਈਏ। ਧੰਨਵਾਦ।